ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਪੰਜਾਬ ਫੈਕਟ ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਸ਼ਹੀਦ ਭਾਈ ਜਗਜੀਤ ਸਿੰਘ ਜੱਗੀ ਉਰਫ ਊਦੋਕੇ ਹੋਰਾਂ ਬਾਰੇ। ਸੋ ਵੀਡੀਓ ਬੜੀ ਕਮਾਲ ਦੀ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰ ਦੇਣਾ। ਕਹਿੰਦੇ ਹਨ ਕਿ ਆਪ ਦੇ ਪਿਤਾ ਇੰਡੀਅਨ ਨੈਸ਼ਨਲ ਆਰਮੀ ਦੀ ਜਾਟ ਰੈਜੀਮੈਂਟ ਵਿੱਚ ਬਤੌਰ ਮੋਟਰ ਮਕੈਨਿਕ ਸਰਵਿਸ ਕਰਦੇ ਸਨ। ਜਦੋਂ ਆਪ ਦਾ ਜਨਮ ਛੇ ਸਤੰਬਰ ਉੱਨੀ ਸੌ ਸੱਤਰ ਦੇ ਲਗਭਗ ਮਾਤਾ ਸਵਿੰਦਰ ਕੌਰ ਦੀ ਕੁੱਖੋਂ ਪਿਤਾ ਦਰਸ਼ਨ ਸਿੰਘ ਦੇ ਘਰ ਹੋਇਆ। ਪਲੱਸ ਟੂ ਤੱਕ ਦੀ ਵਿੱਦਿਆ ਆਪ ਨੇ ਅੰਬਾਲੇ ਤੋਂ ਹੀ ਪ੍ਰਾਪਤ ਕੀਤੀ। ਆਪ ਦੇ ਪਿਤਾ ਦੀ ਰਿਟਾਇਰਮੈਂਟ ਤੋਂ ਬਾਅਦ ਆਪ ਦਾ ਪਰਿਵਾਰ ਸੰਨ ਛਿਆਸੀ ਵਿੱਚ ਆਪਣੇ ਜੱਦੀ ਪਿੰਡ ਊਦੋਕੇ ਆ ਵਸਿਆ। ਇਹ ਉਹ ਸਮਾਂ ਸੀ ਜਦੋਂ ਪੰਜਾਬ ਅੰਦਰ ਸਾਮਰਾਜ ਦੇ ਜ਼ੁਲਮਾਂ ਵਿਰੁੱਧ ਜੁਝਾਰੂ ਲਹਿਰ ਪੂਰੇ ਜ਼ੋਰਾਂ ਤੇ ਚੱਲ ਰਹੀ ਸੀ। ਸਾਮਰਾਜ ਵੱਲੋਂ ਇਸ ਲਹਿਰ ਨੂੰ ਕੁਚਲ ਦੇਣ ਲਈ ਜ਼ੁਲਮ ਤੇ ਤਸ਼ੱਦਦ ਦਾ ਦੌਰ ਵੀ ਸਿਖਰਾਂ ਉੱਤੇ ਸੀ। ਆਪ ਦੇ ਘਰ ਵਿੱਚ ਵੀ ਪਹਿਲਾਂ ਸਿੰਘਾਂ ਵੱਲੋਂ ਭਾਈ ਹਰਦੇਵ ਸਿੰਘ ਕਾਲੀਆਂ ਅਤੇ ਤਸਵੀਰ ਸਿੰਘ ਝੰਡੇਰ ਗਰੁੱਪ ਦਾ ਆਉਣ ਜਾਣ ਆਰੰਭ ਹੋਇਆ ਤੇ ਪਿੱਛੋਂ ਇਹਨਾਂ ਸਿੰਘਾਂ ਨੂੰ ਪਨਾਹ ਦੇਣ ਦੇ ਦੋਸ਼ ਵਿੱਚ ਪੰਜਾਬ ਪੁਲਿਸ ਵੀ ਆਉਣ ਲੱਗ ਪਈ। ਭਾਈ ਜਗਜੀਤ ਸਿੰਘ ਪੁਲਿਸ ਦੇ ਆਉਣ ਤੇ ਅੱਗੇ ਪਿੱਛੇ ਹੋ ਜਾਂਦੇ। ਸੰਨ ਉੱਨੀ ਸੌ ਨੱਬੇ ਵਿੱਚ ਸਿੰਘਾਂ ਨੂੰ ਪਨਾਹ ਦੇਣ ਦੇ ਦੋਸ਼ ਵਿੱਚ ਪੁਲਿਸ ਆਪ ਦੇ ਪਿਤਾ ਜੀ ਨੂੰ ਫੜ ਕੇ ਲੈ ਗਈ ਅਤੇ amritsar ਮਾਲ ਮੰਡੀ ਵਿੱਚ ਦਸ ਦਿਨ ਉਹਨਾਂ ਉੱਪਰ ਅਥਾਹ ਤਸ਼ੱਦਦ ਕੀਤਾ ਗਿਆ। ਇਸ ਪਿੱਛੋਂ ਆਪ ਗੁਪਤ ਤਰੀਕੇ ਨਾਲ ਭਾਈ ਪਲਵਿੰਦਰ ਸਿੰਘ ਖਲਹਿਰਾ ਗਰੁੱਪ ਨਾਲ ਮਿਲ ਕੇ ਪੰਥਕ ਸੇਵਾ ਲਈ ਜੁਝਾਰੂ ਲਹਿਰ ਵਿੱਚ ਸ਼ਾਮਲ ਹੋ ਗਏ। ਇਹਨਾਂ ਹੀ ਦਿਨਾਂ ਵਿੱਚ ਸੰਨ ਉੱਨੀ ਸੌ ਨੱਬੇ ਵਿੱਚ ਪੁਲਿਸ ਨੇ ਆਪ ਨੂੰ ਭੀਲੋਵਾਲ ਤੋਂ ਗ੍ਰਿਫਤਾਰ ਕਰ ਲਿਆ। ਆਪ ਉੱਪਰ ਅਥਾਹ ਤਸ਼ੱਦਦ ਕੀਤਾ ਗਿਆ, ਪਰ ਆਪ ਨੇ ਆਪਣੇ ਗਰੁੱਪ ਬਾਰੇ ਕੁਝ ਨਾ ਦੱਸਿਆ। ਫਿਰ ਆਪ ਨੂੰ ਕੇਸ ਪਾ ਕੇ amritsar ਕੇਂਦਰੀ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਸੰਨ ਉੱਨੀ ਸੌ ਇਕਾਨਵੇਂ ਵਿੱਚ ਆਪ ਜ਼ਮਾਨਤ ਕਰਵਾ ਕੇ ਘਰ ਆ ਗਏ। ਆਪ ਰੂਪੋਸ਼ ਹੋਣ ਦੀ ਬਜਾਏ ਘਰ ਰਹਿ ਕੇ ਗੁਪਤ ਤੌਰ ਤੇ ਸੇਵਾ ਕਰਨੀ ਚਾਹੁੰਦੇ ਸਨ, ਪਰ ਜੁਝਾਰੂ ਲਹਿਰ ਅੰਦਰਲੇ ਕੁਝ ਦੂਰ ਅੰਦੇਸ਼ੀ ਤੇ ਕੋਰੇ ਨੌਜਵਾਨਾਂ ਨੇ ਆਪ ਦੇ ਘਰ ਰਹਿਣ ਨੂੰ ਲਹਿਰ ਨਾਲ ਗੱਦਾਰੀ ਦੱਸ ਕੇ ਆਪ ਨੂੰ ਧਮਕੀਆਂ ਦੇਣੀਆਂ ਆਰੰਭ ਕਰ ਦਿੱਤੀਆਂ। ਮਜਬੂਰੀ ਵਸ ਆਪ ਫੇਰ ਘਰੋਂ ਆਸੇ-ਪਾਸੇ ਹੋ ਕੇ ਸੇਵਾ ਕਰਨ ਲੱਗ ਪਏ, ਪਰ ਆਪ ਨੇ ਆਪਣੇ ਆਪ ਨੂੰ ਰੂਪੋਸ਼ ਸ਼ੋਅ ਕਰਨ ਜਾਂ ਅਖਬਾਰਾਂ ਵਿੱਚ ਆਪਣਾ ਨਾਂ ਦੇਣ ਤੋਂ ਸਖਤ ਪਰਹੇਜ਼ ਰੱਖਿਆ। ਸੰਨ ਉੱਨੀ ਸੌ ਇਕਾਨਵੇਂ ਦੇ ਆਰੰਭ ਵਿੱਚ ਆਪ ਨੂੰ ਪੁਲਿਸ ਨੇ ਫੇਰ ਗ੍ਰਿਫਤਾਰ ਕਰ ਲਿਆ। ਆਪ ਉੱਤੇ ਫੇਰ ਤਸ਼ੱਦਦ ਹੋਇਆ, ਪਰ ਆਪ ਆਪਣੀ ਕਿਸੇ ਜੁਝਾਰੂ ਕਾਰਵਾਈ ਵਿੱਚ ਸ਼ਮੂਲੀਅਤ ਨਾ ਮੰਨੇ। ਫਿਰ ਆਪ ਤੇ ਕੇਸ ਪਾ ਕੇ ਜੇਲ੍ਹ ਭੇਜ ਦਿੱਤਾ ਗਿਆ। ਛੇ ਮਹੀਨੇ amritsar ਜੇਲ੍ਹ ਵਿੱਚ ਰਹਿ ਕੇ ਆਪ ਫੇਰ ਜ਼ਮਾਨਤ ਕਰਵਾ ਕੇ ਘਰ ਆ ਗਏ। ਆਪ ਨੇ ਘਰ ਰਹਿ ਕੇ ਸੇਵਾ ਕਰਨ ਦਾ ਯਤਨ ਇੱਕ ਵਾਰ ਹੋਰ ਕੀਤਾ, ਪਰ ਕਮ ਅਕਲ ਖਾੜਕੂਆਂ ਨੇ ਆਪ ਨੂੰ ਇਸ ਵਿੱਚ ਸਫਲ ਨਾ ਹੋਣ ਦਿੱਤਾ। ਆਪ ਫੇਰ ਘਰੋਂ ਪਾਸੇ ਰਹਿ ਕੇ ਸੇਵਾ ਕਰਨ ਲੱਗ ਪਏ, ਪਰ ਖੁਦ ਨੂੰ ਰੂਪੋਸ਼ ਸ਼ੋਅ ਹੋਣੋਂ ਰੋਕਣ ਦੇ ਆਪ ਦੇ ਯਤਨ ਇੰਨੇ ਵੱਡੀ ਪੱਧਰ ਦੇ ਸਨ ਕਿ ਅੰਡਰਗਰਾਉਂਡ ਸੇਵਾ ਕਰਦਿਆਂ ਹੀ ਆਪ ਕਚਹਿਰੀ ਵਿੱਚ ਆਪਣੀ ਤਰੀਕ ਭੁਗਤ ਆਉਂਦੇ ਤੇ ਵਕੀਲ ਨੂੰ ਵੀ ਮਿਲ ਆਉਂਦੇ ਸਨ। ਜੇ ਉੱਥੇ ਮਾਤਾ ਪਿਤਾ ਨਾਲ ਸਾਹਮਣਾ ਵੀ ਹੋ ਜਾਂਦਾ ਤਾਂ ਉਹਨਾਂ ਦੇ ਅੱਗੇ ਅੱਗੇ ਤੁਰਦੇ ਬਿਨਾਂ ਕਿਸੇ ਨੂੰ ਜ਼ਾਹਰ ਕੀਤੇ ਬਿਨਾਂ ਉਹਨਾਂ ਨਾਲ ਗੱਲਾਂ ਵੀ ਕਰ ਲੈਂਦੇ ਅਤੇ ਉਹਨਾਂ ਨੂੰ ਭਾਵਕ ਹੋ ਕੇ ਜੱਫੀ ਪਾ ਕੇ ਮਿਲਣ ਤੋਂ ਵਰਜ ਵੀ ਦਿੰਦੇ।
ਤੀਹ ਨਵੰਬਰ ਉੱਨੀ ਸੌ ਬਾਨਵੇਂ ਨੂੰ ਆਪ ਆਪਣੇ ਕੁਝ ਸਾਥੀਆਂ ਸਣੇ ਪਿੰਡ ਚੱਕ ਸਿਕੰਦਰ ਫਤਿਹਗੜ੍ਹ ਚੂੜੀਆਂ ਦੀ ਇੱਕ ਬੈਕ ਤੇ ਬੈਠੇ ਸਨ ਕਿ ਸੂਹ ਮਿਲਣ ਤੇ ਭਾਰੀ ਗਿਣਤੀ ਵਿੱਚ ਪੁਲਿਸ ਫੋਰਸ ਨੇ ਬੈਕ ਨੂੰ ਚਾਰੇ ਪਾਸਿਆਂ ਤੋਂ ਘੇਰਾ ਪਾ ਲਿਆ। ਭਾਈ ਜਗਜੀਤ ਸਿੰਘ ਪਹਿਲਾਂ ਗ੍ਰਿਫਤਾਰੀ ਸਮੇਂ ਆਪਣੇ ਤੇ ਹੋਏ ਪੁਲਿਸ ਦੇ ਅਥਾਹ ਤਸ਼ੱਦਦ ਕਾਰਨ ਜ਼ਿਆਦਾ ਭੱਜ ਨਹੀਂ ਸੀ ਸਕਦੇ, ਇਸ ਲਈ ਆਪ ਨੇ ਆਪਣੇ ਸਾਥੀਆਂ ਨੂੰ ਨਿਕਲ ਜਾਣ ਲਈ ਕਿਹਾ ਤੇ ਖੁਦ ਮੁਕਾਬਲਾ ਆਰੰਭ ਕਰ ਦਿੱਤਾ। ਘਰ ਵਾਲਿਆਂ ਦਾ ਨੁਕਸਾਨ ਹੋਣ ਦੇ ਡਰੋਂ ਆਪ ਜੈਕਾਰੇ ਛੱਡਦੇ ਲਾਗਲੇ ਖੇਤਾਂ ਵਿੱਚ ਵੜ ਗਏ ਤੇ ਮੁਕਾਬਲਾ ਸ਼ੁਰੂ ਕਰ ਦਿੱਤਾ ਗਿਆ। ਪੁਲਿਸ ਨੇ ਬੁਲਟ ਪ੍ਰੂਫ ਟਰੈਕਟਰ ਖੇਤਾਂ ਵਿੱਚ ਵਾੜ ਦਿੱਤੇ ਤੇ ਖੇਤਾਂ ਨੂੰ ਵਿਛਾਉਣਾ ਆਰੰਭ ਕਰ ਦਿੱਤਾ। ਇਹਨਾਂ ਟਰੈਕਟਰਾਂ ਵਿੱਚ ਅਸਲੇ ਨਾਲ ਲੈਸ ਪੁਲਸੀਏ ਸਨ ਜੋ ਨਾਲ ਦੀ ਨਾਲ ਗੋਲੀਬਾਰੀ ਵੀ ਕਰ ਰਹੇ ਸਨ। ਇਹ ਹਾਲਤ ਵੇਖ ਕੇ ਭਾਈ ਜਗਜੀਤ ਸਿੰਘ ਜੱਗੀ ਨੇ ਦਲੇਰੀ ਭਰਿਆ ਇੱਕ ਅਹਿਮ ਕਦਮ ਪੁੱਟਿਆ ਤੇ ਛਾਲ ਮਾਰ ਕੇ ਇੱਕ ਬੁਲਟ ਪ੍ਰੂਫ ਟਰੈਕਟਰ 'ਤੇ ਚੜ੍ਹ ਗਏ। ਉਸ ਉੱਪਰਲੇ ਮਘੋਰੇ ਵਿੱਚੋਂ ਅਸਾਲਟ ਦੀ ਬੈਰਲ ਪਾ ਕੇ ਆਪ ਨੇ ਅੰਦਰਲੇ ਸਾਰੇ ਜਵਾਨ ਭੁੰਨ ਦਿੱਤੇ ਤੇ ਟਰੈਕਟਰ ਦੇ ਅੰਦਰ ਪਹੁੰਚ ਕੇ ਸਟੀਅਰਿੰਗ ਖੁਦ ਸੰਭਾਲ ਲਿਆ। ਭਾਈ ਜੱਗੀ ਦਾ ਇਹ ਜਾਂਬਾਜ਼ ਪੈਂਤੜਾ ਦੇਖ ਖੇਤਾਂ ਵਿੱਚ ਪੁਜ਼ੀਸ਼ਨਾਂ ਸੰਭਾਲ ਕੇ ਅੱਗੇ ਵਧ ਰਹੀਆਂ ਫੋਰਸਾਂ ਲਈ ਬੜਾ ਮਾਰੂ ਸਿੱਧ ਹੋਇਆ। ਟਰੈਕਟਰ ਦੇ ਅੰਦਰ ਤਾਂ ਅਸਲੇ ਦੀ ਕੋਈ ਕਮੀ ਨਹੀਂ ਸੀਗੀ, ਫੋਰਸਾਂ ਦੇ ਸੱਥਰ ਵਿਛਣੇ ਸ਼ੁਰੂ ਹੋ ਗਏ। ਪਹਿਲੇ ਸੱਤ ਘੰਟੇ ਦੇ ਮੁਕਾਬਲੇ ਦੀ ਸਰਕਾਰੀ ਰਿਪੋਰਟ ਸੀ ਕਿ ਤਿੰਨ ਅਫਸਰਾਂ ਸਣੇ ਸੱਤ ਜਵਾਨ ਮਾਰੇ ਗਏ ਹਨ ਅਤੇ ਮੁਕਾਬਲਾ ਜਾਰੀ ਹੈ। ਇਲਾਕੇ ਦੇ ਲੋਕਾਂ ਮੁਤਾਬਕ ਇਸ ਮੁਕਾਬਲੇ ਵਿੱਚ ਪੁਲਿਸ ਦਾ ਕਾਫੀ ਜਾਨੀ ਨੁਕਸਾਨ ਹੋਇਆ, ਜਿਸ ਨੂੰ ਨਸ਼ਰ ਨਹੀਂ ਕੀਤਾ ਗਿਆ। ਇਹ ਮੁਕਾਬਲਾ ਪੂਰੇ ਚੌਵੀ ਘੰਟੇ ਚੱਲਿਆ, ਜਿਸ ਵਿੱਚ ਅਖੀਰ ਆਖਰੀ ਸਾਹ ਤੱਕ ਜੂਝਦੇ ਹੋਏ ਭਾਈ ਜਗਜੀਤ ਸਿੰਘ ਜੱਗੀ ਨੇ ਸ਼ਹਾਦਤ ਦਾ ਪਰਮ ਪਿਆਲਾ ਪੀਤਾ। ਹੁਣ ਆਪਣਾ ਵੱਡਾ ਜਾਨੀ ਨੁਕਸਾਨ ਹੋ ਜਾਣ ਤੋਂ ਖਿਝੇ ਪੁਲਿਸ ਅਫਸਰਾਂ ਨੇ ਭਾਈ ਜਗਜੀਤ ਸਿੰਘ ਜੱਗੀ ਦੇ ਸੰਸਕਾਰ ਸਮੇਂ ਪਰਿਵਾਰ ਨੂੰ ਨਾ ਬੁਲਾਇਆ, ਪਰ ਸੰਸਕਾਰ ਤੋਂ ਪਹਿਲਾਂ ਪਰਿਵਾਰ ਨੂੰ ਲਾਸ਼ ਦੀ ਸ਼ਨਾਖਤ ਲਈ ਲਿਜਾਣ ਆਏ ਥਾਣੇਦਾਰ ਦੇ ਬੋਲ ਪਿੰਡ ਵਾਸੀਆਂ ਨੂੰ ਅੱਜ ਵੀ ਯਾਦ ਨੇ। ਉਹ ਬੋਲ ਸਨ, ਵਾਹ ਓ ਜੱਗੀ, ਵਾਹ ਓ ਜੱਗੀ, ਵਾਹ ਓ ਜੱਗੀ। ਹੁਣ ਤੁਹਾਨੂੰ ਸ਼ਹੀਦ ਭਾਈ ਹਰਮੀਤ ਸਿੰਘ ਭਾਊਵਾਲ ਤੇ ਸ਼ਹੀਦ ਬੀਬੀ ਬਲਜਿੰਦਰ ਕੌਰ ਹੋਰਾਂ ਬਾਰੇ ਵੀ ਦੱਸਦੇ ਹਾਂ। ਰੋਪੜ ਇਲਾਕੇ ਦੇ ਪ੍ਰਸਿੱਧ ਯੋਧੇ ਭਾਈ ਹਰਮੀਤ ਸਿੰਘ ਭਾਊਵਾਲ ਉਰਫ ਤੋਚੀ ਦਾ ਜਨਮ ਸੱਠ ਸੱਤਰ ਦੇ ਦਹਾਕੇ ਦੇ ਆਰੰਭ ਵਿੱਚ ਮਾਤਾ ਕਰਨੈਲ ਕੌਰ ਦੀ ਕੁੱਖੋਂ ਜੋਗਿੰਦਰ ਸਿੰਘ ਦੇ ਗ੍ਰਹਿ ਭਾਊਵਾਲ ਪਿੰਡ ਵਿਖੇ ਹੋਇਆ। ਆਪ ਕੁੱਲ ਸੱਤ ਭੈਣ ਭਰਾ ਸਨ। ਮੁੱਢਲੀ ਪ੍ਰਾਇਮਰੀ ਤੱਕ ਦੀ ਪੜ੍ਹਾਈ ਹਰਮੀਤ ਸਿੰਘ ਨੇ ਨੇੜਲੇ ਪਿੰਡ ਝੱਲੀਆਂ ਦੇ ਪ੍ਰਾਇਮਰੀ ਸਕੂਲ ਤੋਂ ਕੀਤੀ। ਇਸ ਤੋਂ ਬਾਅਦ ਉਹਨਾਂ ਨੂੰ ਮਾਤਾ ਪਿਤਾ ਨੇ ਉਹਨਾਂ ਦੀ ਭੂਆ ਕੋਲ ਮੋਹਾਲੀ ਭੇਜ ਦਿੱਤਾ। ਦਸਵੀਂ ਕਲਾਸ ਤੱਕ ਭਾਈ ਹਰਮੀਤ ਸਿੰਘ ਨੇ ਮੋਹਾਲੀ ਵਿੱਚ ਹੀ ਕੀਤੀ। ਭਾਈ ਕੁਲਵਿੰਦਰ ਸਿੰਘ ਕਿੱਡ ਸ਼ਹੀਦ ਆਪ ਦੀ ਇਸੇ ਭੂਆ ਦੇ ਪੁੱਤ ਸਨ। ਦਸਵੀਂ ਤੋਂ ਬਾਅਦ ਹਰਮੀਤ ਸਿੰਘ ਰੋਪੜ ਦੇ ਕਾਲਜ ਵਿੱਚ ਪੜ੍ਹਨ ਲੱਗ ਪਏ। ਉਦੋਂ ਆਪ ਬੀਏ ਭਾਗ ਦੂਜੇ ਦੇ ਵਿਦਿਆਰਥੀ ਸਨ, ਜਦੋਂ darbar sahib ਤੇ ਹਕੂਮਤ ਦੇ ਹਮਲੇ ਪਿੱਛੋਂ punjab ਅੰਦਰ ਸਿੱਖ ਜੁਝਾਰੂ ਲਹਿਰ ਦਾ ਆਗਾਜ਼ ਹੋਇਆ। ਇਸੇ ਕਾਲਜ ਵਿੱਚ ਪੜ੍ਹਦਿਆਂ ਹੀ ਹਰਮੀਤ ਸਿੰਘ ਹੋਰ ਹਮਖਿਆਲੀ ਸਿੱਖ ਨੌਜਵਾਨਾਂ ਦੇ ਸੰਪਰਕ ਵਿੱਚ ਆਏ ਤੇ ਸੰਘਰਸ਼ ਨੂੰ ਅੱਗੇ ਤੋਰਨ ਲਈ ਸਰਗਰਮ ਹੋ ਗਏ। ਇਹਨਾਂ ਸਰਗਰਮੀਆਂ ਦੇ ਮੱਦੇਨਜ਼ਰ ਚਮਕੌਰ ਸਾਹਿਬ ਦੀ ਪੁਲਿਸ ਨੇ ਪਿੰਡ ਭਾਊਵਾਲ ਆਪਦੇ ਘਰ ਰਾਤ ਨੂੰ ਛਾਪਾ ਮਾਰਿਆ ਤੇ ਆਪ ਨੂੰ ਫੜ ਕੇ ਥਾਣੇ ਲੈ ਗਈ। ਥਾਣੇ ਵਿੱਚ ਆਪ ਤੇ ਅਥਾਹ ਤਸ਼ੱਦਦ ਕੀਤਾ ਗਿਆ ਤੇ ਫਿਰ ਕੇਸ ਪਾ ਕੇ ਜੇਲ੍ਹ ਭੇਜ ਦਿੱਤਾ ਗਿਆ। ਕੁਝ ਸਮਾਂ ਪਟਿਆਲਾ ਤੇ ਨਾਭਾ ਜੇਲ੍ਹ ਵਿੱਚ ਰਹਿਣ ਪਿੱਛੋਂ ਇੱਕ ਸਾਲ ਬਾਅਦ ਆਪ ਜ਼ਮਾਨਤ ਤੇ ਬਾਹਰ ਆ ਗਏ।
ਘਰ ਆਉਣ ਤੋਂ ਬਾਅਦ ਪਰਿਵਾਰ ਨੇ ਆਪ ਦਾ ਵਿਆਹ ਕਰ ਦਿੱਤਾ। ਆਪ ਦਾ ਆਨੰਦ ਕਾਰਜ ਲੁਧਿਆਣੇ ਦੇ ਮਲੌਦ ਕਸਬੇ ਦੇ ਪਿੰਡ ਚੋਮੋ ਦੀ ਬੀਬੀ ਬਲਜਿੰਦਰ ਕੌਰ ਨਾਲ ਹੋਇਆ। ਵਿਆਹ ਤੋਂ ਪੰਜ ਕੁ ਮਹੀਨੇ ਬਾਅਦ ਤੱਕ ਆਪ ਘਰ ਰਹੇ, ਪਰ ਪੁਲਿਸ ਦੇ ਵਾਰ-ਵਾਰ ਤੰਗ ਕਰਨ ਕਰਕੇ ਰੂਪੋਸ਼ ਹੋ ਗਏ। ਆਪਦੀ ਸਿੰਘਣੀ ਬਲਜਿੰਦਰ ਕੌਰ ਵੀ ਘਰ ਵਿੱਚ ਰਹਿਣ ਦੀ ਬਜਾਏ ਕੰਡਿਆਲੇ ਰਾਹਾਂ ਤੇ ਆਪਦੇ ਨਾਲ ਹੀ ਤੁਰ ਪਈ। ਪੁਲਿਸ ਆਪਦੇ ਪਰਿਵਾਰ ਨੂੰ ਤੰਗ ਕਰਦੀ ਰਹੀ। ਆਪਦੀ ਮਾਤਾ ਤੇ ਭੈਣ ਨੂੰ ਵੀ ਥਾਣਿਆਂ ਅੰਦਰ ਬੰਦ ਰੱਖਿਆ ਜਾਂਦਾ। ਰੂਪੋਸ਼ ਜ਼ਿੰਦਗੀ ਵਿੱਚ ਹਰਮੀਤ ਸਿੰਘ ਭਾਊਵਾਲ ਨੇ ਕਈ ਅਹਿਮ ਕਾਰਨਾਮੇ ਕੀਤੇ। ਭਾਈ ਬਲਵਿੰਦਰ ਸਿੰਘ ਜਟਾਣਾ ਤੇ ਚਰਨਜੀਤ ਸਿੰਘ ਚੰਨਾ ਦੇ ਸ਼ਹੀਦ ਹੋ ਜਾਣ ਤੋਂ ਬਾਅਦ ਆਪ ਨੂੰ ਇਹਨਾਂ ਦੀ ਮੁਖਬਰੀ ਲਈ ਜ਼ਿੰਮੇਵਾਰ ਘਰ ਦੇ ਇੱਕ ਭੇਤੀ ਤੇ ਸ਼ੱਕ ਪੈ ਗਿਆ। ਫਿਰ ਆਪ ਨੇ ਪਰਖ ਕਰਨ ਲਈ ਕੇਵਲ ਉਸ ਟੌਟ ਨੂੰ ਹੀ ਦੱਸਿਆ ਕਿ ਮੈਂ ਫਲਾਣੀ ਥਾਂ ਜਾ ਰਿਹਾ। ਇਹ ਦੱਸ ਕੇ ਉੱਥੇ ਆਪ ਨੇ ਕਿਸੇ ਹੋਰ ਨੂੰ ਭੇਜ ਦਿੱਤਾ। ਆਪਣੀ ਥਾਂ ਭੇਜਿਆ ਉਹ ਬੰਦਾ ਪੁਲਿਸ ਨੇ ਨੱਪ ਲਿਆ ਤਾਂ ਆਪ ਨੂੰ ਪੱਕਾ ਯਕੀਨ ਹੋ ਗਿਆ। ਇਲਾਕੇ ਦੇ ਲੋਕਾਂ ਦੇ ਦੱਸਣ ਮੁਤਾਬਕ ਆਪ ਨੇ ਇਸ ਪਿੱਛੋਂ ਉਕਤ ਭੇਤੀਏ ਨੂੰ ਉਸ ਦੀਆਂ ਗੱਦਾਰੀਆਂ ਦੀ ਸਜ਼ਾ ਉਸ ਨੂੰ ਕਤਲ ਕਰਕੇ ਦਿੱਤੀ। ਮਿਤੀ ਪੰਜ ਦਸੰਬਰ ਉੱਨੀ ਸੌ ਬਾਨਵੇਂ ਨੂੰ ਆਪ ਆਪਣੀ ਸਿੰਘਣੀ ਅਤੇ ਨੌਂ ਮਹੀਨੇ ਦੇ ਬੱਚੇ ਪਵਿੱਤਰ ਸਿੰਘ ਸਮੇਤ ਹਰਿਆਣੇ ਅੰਦਰ ਥਾਣਾ ਗਦੌਰ ਦੇ ਪਿੰਡ ਗੁੱਥਲਾ ਦੇ ਇੱਕ ਘਰ ਵਿੱਚ ਠਹਿਰੇ ਹੋਏ ਸਨ। ਪੰਜਾਬ ਦੀ ਪੁਲਿਸ ਨੇ ਪੱਕੀ ਸੂਹ ਦੇ ਆਧਾਰ ਤੇ ਘੇਰਾ ਪਾ ਲਿਆ। ਸਿੱਧਾ ਮੁਕਾਬਲਾ ਕਰਨ ਦੀ ਬਜਾਏ ਪੁਲਿਸ ਨੇ ਛੱਤ ਪਾੜ ਕੇ ਅੰਦਰ ਹੈਂਡ ਗ੍ਰਨੇਡ ਸੁੱਟੇ, ਜਿਸ ਨਾਲ ਆਪ ਆਪਣੀ ਸਿੰਘਣੀ ਬੀਬੀ ਬਲਜਿੰਦਰ ਕੌਰ ਬੱਬਰ ਅਤੇ ਨੌਂ ਮਹੀਨੇ ਦੇ ਬੱਚੇ ਸਮੇਤ ਸ਼ਹਾਦਤ ਪ੍ਰਾਪਤ ਕਰ ਗਏ। ਸੋ ਇਹ ਸੀ ਜੀ ਸਾਰੀ ਗੱਲਬਾਤ ਭਾਈ ਜਗਜੀਤ ਸਿੰਘ ਜੱਗੀ ਉਦੋਕੇ ਤੇ ਭਾਈ ਹਰਮੀਤ ਸਿੰਘ ਭਾਊਵਾਲ ਹੋਰਾਂ ਬਾਰੇ। ਸੋ ਐਸੇ ਤਰ੍ਹਾਂ ਦਾ ਇੱਕ ਕਿੱਸਾ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।